ਵੀ ਪਾਰਟੀ ਦੀ ਸਰਕਾਰ 4 ਸਾਲ ਪਹਿਲਾਂ ਜਦੋਂ ਦੀ ਪੰਜਾਬ 'ਚ ਬਣੀ ਹੈ ਜਦੋਂ ਦੀ ਭਾਰੀ ਬਹੁਮਤ 92 ਸੀਟਾਂ ਦੇ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਨੇ ਬਣਾ ਕੇ ਸਦਾ ਭਗਵੰਤ ਸਿੰਘ ਮਾਨ ਨੂੰ ਪੰਜਾਬ ਦਾ ਮੁੱਖ ਮੰਤਰੀ ਚੁਣਿਆ ਤੇ ਨਾਲ ਹੀ ਆਮ ਕਰਾਂ ਚੋਂ ਉੱਠੇ ਹੋਏ ਜਿਹੜੇ ਸਾਡੇ ਐਮਐਲਏ ਸਹਿਬਾਨ ਨੇ ਸਾਡੇ ਮੰਤਰੀ ਸਹਿਬਾਨ ਨੇ ਸਾਡੇ ਚੇਅਰਮੈਨ ਸਹਿਬਾਨ ਨੇ ਹੋਰ ਵੱਡੇ ਅਹੁਦੇਦਾਰ ਹੈ ਕਿਸ ਨਾ ਕਿਸੇ ਮੌਕੇ ਤੇ ਕਿਸ ਨਾ ਕਿਸੇ ਢੰਗ ਤਰੀਕੇ ਦੇ ਨਾਲ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਚਾਹੇ ਸ਼੍ਰੋਮਣੀ ਕਾਲੀਦਾਲ ਐ ਚਾਹੇ ਭਾਜਪਾ ਤੇ ਜਿਹੜੀ ਮੁੱਖ ਵਿਰੋਧੀ ਪਾਰਟੀ ਐ ਕਾਂਗਰਸ ਉਹਨਾਂ ਨੂੰ ਪੰਜਾਬ ਦੇ ਆਮ ਧੀਆਂ ਪੁੱਤਾਂ ਦਾ ਵੱਡੀ ਕੁਰਸੀਆਂ ਤੇ ਬੈਣਾ ਅਜੇ ਤੱਕ ਖ਼ਤਮ ਨਹੀਂ ਹੋ ਰਿਹਾ ਗਾਹੇ ਬਗਾਹੇ ਕਿਸ ਨਾ ਕਿਸੇ ਮੌਕੇ ਤੇ ਇਹ ਜਿਹੜੇ ਰਜਵਾੜਾ ਸ਼ਾਹੀ ਸੋਚ ਵਾਲੇ ਲੋਕ ਐ ਇਹ ਜਿਹੜੇ ਸਮਗਲਿੰਗ ਚ ਲਿਪਤ ਲੋਕ ਐ ਉਹ ਆਮ ਘਰਾਂ ਦੇ ਨੌਜਵਾਨਾਂ ਤੇ ਮੁੰਡੇ ਕੁੜੀਆਂ ਤੇ ਤੇ ਸਾਡੇ ਵੱਡੇ ਆਗੂਆਂ ਤੇ ਪੱਧਰ ਟਿੱਪਣੀਆਂ ਕਰਦੇ ਆਇਆ ਐ ਹੋ ਰੀਸੈਂਟਲੀ ਸੁਦਾ ਪ੍ਰਤਾਪ ਸਿੰਘ ਬਾਜਵਾਜੀ ਨੇ ਐਸਾ ਇੱਕ ਬਿਆਨ ਦਿੱਤਾ ਹੈ ਸੁਦਾ ਹਰਭਜਨ ਸਿੰਘ ਜੀ ਈਟੀਓ ਸਾਹਿਬ ਜੋ ਆਪਣੇ ਕਹੋ ਵੀ ਪੱਥਰ ਦਾ ਸੀਨਾ ਪਾੜ ਕੇ ਉਹ ਇਨਸਾਨ ਏਡੇ ਵੱਡੇ ਮਕਾਮ ਤੇ ਪਹੁੰਚਿਆ ਕਿ ਜਿਹੜੇ ਪੰਜਾਬ ਦੇ ਇਤਿਹਾਸ ਚ ਸਭ ਤੋਂ ਵੱਡੀ ਮジョਰਿਟੀ ਨਾਲ ਚੁਣੀ ਗਈ ਸਰਕਾਰ ਆ ਉਹਦੇ ਵਿੱਚੋਂ ਕੈਬਨਿਟ ਮੰਤਰੀ ਨੇ ਬਿਜਲੀ ਮੰਤਰੀ ਦਾ ਉਹਨਾਂ ਨੇ ਅ ਅਹੁਦਾ ਏਡਾ ਵਧੀਆ ਤਰੀਕੇ ਨਾਲ ਜਦੋਂ ਮਤਲਬ ਇਤਿਹਾਸਿਕ ਤੌਰ ਤੇ ਪੰਜਾਬ ਨੂੰ ਜਿਹੜੀ ਬਿਜਲੀ ਆ ਫ੍ਰੀ ਮਿਲੀ ਤਾਂ ਉਹ ਬਿਜਲੀ ਮੰਤਰੀ ਸੀਗੇ ਸਤਮੋ ਪੀ ਡਬਲਿਊ ਡੀ ਮੰਤਰੀ ਦਾ ਜਿਹੜਾ ਅਹੁਦਾ ਨਿਭਾ ਰਿਹਾ ਬੰਦੇ ਦੇ ਕੈਲੀਬਰ ਦੀ ਗੱਲ ਹੁੰਦੀ ਆ ਬੰਦੇ ਦੀ ਮਿਹਨਤ ਦੀ ਗੱਲ ਹੁੰਦੀ ਆ ਬੰਦੇ ਦੀ ਡੈਡੀਕੇਸ਼ਨ ਦੀ ਗੱਲ ਹੁੰਦੀ ਹੈ ਪਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਕੀ ਕਹ ਰਹੇ ਨੇ ਕਿ ਬੈਂਡ ਵਜਾਉਣ ਵਾਲਾ ਸੀ ਤੇ ਇਹਦਾ ਬੈਂਡ ਅਸੀਂ ਵਜਾਵਾਂਗੇ ਇਹ ਇਹ ਕਹਿ ਹੈ ਜੀ ਟਿੱਪਣੀਆਂ ਇਹ ਕਹਿ ਹੈ ਜੀ ਮਾਨਸਿਕਤਾ ਹੈ ਪ੍ਰਤਾਪ ਸਿੰਘ ਬਾਜਵਾ ਕਿਸੇ ਦੀ ਬੈਕਗ੍ਰਾਉਂਡ ਈਟੀਓ ਸਾਹਿਬ ਦੇ ਫਾਦਰ ਸਾਹਿਬ ਦੇ ਸਟਰਗਲ ਕਰਕੇ ਮਿਹਨਤ ਕਰਕੇ ਆਪਣੇ ਹਿੰਮਤ ਬਲ ਇਰਾਦੇ ਦੇ ਨਾਲ ਸਮਾਜ ਦੇ ਵਿੱਚੋਂ ਅੱਗੇ ਲੰਘ ਕੇ ਆਪਣੇ ਪੁੱਤ ਨੂੰ ਪੜਾਇਆ ਇਸ ਕਾਬਲ ਬਣਾਇਆ ਕਿ ਇੱਕ ਵੱਡੀ ਕੁਰਸੀ ਤੇ ਪਹੁੰਚੇ ਈਟੀਓ ਬਣਨ ਆਪ ਚੁਣ ਕੇ ਮਿਹਨਤ ਕਰਕੇ ਇਹਨਾਂ ਨੂੰ ਸਪਾਰਸ਼ਾਂ ਲਾ ਕੇ ਨਹੀਂ ਆਪਣੇ ਪੁੱਤਾਂ ਨੂੰ ਤਹਿਸੀਲਦਾਰ ਲਵਾਇਆ ਉਹਨਾਂ ਨੇ ਕਿੰਨੇ ਕਾਂਗਸੀਆਂ ਦੇ ਪੁੱਤਰ ਕਿਸ ਦਾ ਬਿੱਟੂ ਦਾ ਭਰਾ ਡੀਐਸਪੀ ਲੱਗਿਆ ਕਿਸੇ ਮੰਤਰੀ ਦਾ ਪੁੱਤ ਤਹਿਸੀਲਦਾਰ ਲੱਗਿਆ ਇਹਨਾਂ ਦੀ ਸਰਕਾਰ ਸਪਾਰਸ਼ ਕਰਕੇ ਤੇ ਇਸਦਾ ਈਟੀਓ ਸਾਹਿਬ ਪੜ ਕੇ ਆਪਣੀ ਮਿਹਨਤ ਦੇ ਬਲ ਉੱਤੇ ਦੇ ਉੱਤੇ ਆ ਕੇ ਪਹਿਲਾ ਈਟੀਓ ਲੱਗੇ ਫਿਰ ਆਪਣੀ ਰਾਜਨੀਤਿਕ ਸੋਹਰਤ ਸੋਚ ਦੇ ਕਰਕੇ ਆ ਕੇ ਉਹਨਾਂ ਨੇ ਟਿਕਟ ਮਿਲੀ ਜਿੱਤੇ ਤੇ ਕੈਬਨਿਟ ਮੰਤਰੀ ਚ ਉਹਨਾਂ ਨੇ ਆਪਣਾ ਥਾ ਬਣਾਇਆ ਉਸ ਇਨਸਾਨ ਦਾ ਕੈਲੀਬਰ ਹੈ ਪਰ ਤੁਸੀਂ ਜਾਤੀ ਦੇ ਆਧਾਰ ਤੇ ਪਰ ਤੁਸੀਂ ਕੌਮ ਮਜਬੂ ਦੇ ਆਧਾਰ ਤੇ ਸਾਡੇ ਆਗੂਆਂ ਨੂੰ ਸਾਡੇ ਆਮ ਜਿਹੜੇ ਧੀਆ ਪੁੱਤ ਉਹਨਾਂ ਨੂੰ ਕੈਟੇਗਰੀਜ਼ ਕਰੂਗੇ ਤਾਂ ਥੋੜੇ ਤੋਂ ਸ਼ਰਮਨਾਕ ਗੱਲ ਕਰਨ ਵਾਲਾ ਕੋਈ ਨਹੀਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਅਸੀਂ ਦੋ ਚੀਜ਼ਾਂ ਮੰਨਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਇਕਸਾਰਤਾ ਦਾ ਸਾਰੇ ਸਮਾਜ ਨੂੰ ਪਰੋਕੇ ਰੱਖਦੇ ਆ ਤੇ ਸਾਡੇ ਭੀਮਰਾਮ ਅੰਬੇਦਕਰ ਸਾਹਿਬ ਵੱਲੋਂ ਬਣਾਇਆ ਹੋਇਆ ਸੰਵਿਧਾਨ ਜਿਹੜਾ ਇਹ ਜਿਹੜੀ ਜਾਤੀ ਵਿਵਸਥਾ ਤੇ ਜਿਹੜੇ ਸਿਸਟਮ ਨੂੰ ਕੱਟਦਾ ਕਿ ਜਿੰਨਾ ਜੋ ਭਾਰਤ ਦਾ ਸਿਟੀਜ਼ਨ ਹੈ ਉਹ ਸਭ ਦੀ ਜਿਹੜੀ ਅ ਮਤਲਬ ਕਪੈਸਿਟੀ ਆ ਉਹ ਬਰਾਬਰ ਆ ਸਮਾਜ ਦੇ ਵਿੱਚ ਤਾਂ ਇਹ ਜੀ ਕਦੇ ਤੁਸੀਂ ਸਦਾ ਚਰਨਜੀਤ ਸਿੰਘ ਚੰਨੀ ਨੂੰ ਕਹਿੰਦੇ ਹੋ ਕਿ ਡਰਬੀ ਘੋੜੇ ਤੇ ਦੇਸੀ ਟੱਟੂ ਕਿਨੂੰ ਕਹ ਰਹੇ ਹੋ ਆਪਣੇ ਤੁਹਾਨੂੰ ਇਹ ਹਜਮ ਹੀ ਨਹੀਂ ਹੋਇਆ ਸਾਡੀ ਗੱਲ ਤਾਂ ਫੇਰ ਬਾਤ ਜਾਂਦੀ ਹੈ ਤੁਹਾਨੂੰ ਸਦਾ ਚਰਨਜੀਤ ਸਿੰਘ ਚੰਨੀ ਤੁਹਾਡੀ ਪਾਰਟੀ ਦਾ ਮੁੱਖ ਮੰਤਰੀ ਬਣਿਆ ਤੁਹਾਨੂੰ ਅਜੇ ਤੱਕ ਉਹ ਹਜਮ ਨਹੀਂ ਹੋਇਆ ਕਦੇ ਤੁਹਾਡਾ ਰਾਜਾ ਵੜਿੰਗ ਕਹਿੰਦਾ ਕਿ ਇੱਕ ਈਟੀਓ ਕੀ ਆ ਦੀ ਧੌਣ ਮਰੋੜ ਦੋ ਤੁਸੀਂ ਕੀ ਸਮਝਦੇ ਹੋ ਵੀ ਜਿਹੜਾ ਗਰੀਬ ਤਬਕੇ ਮਾਰੇ ਤਬਕੇ ਚੁੱਠਿਆ ਤਾਂ ਤੁਸੀਂ ਇਸ ਕਾਬਲੋਂ ਕੀ ਦੀ ਧੌਣ ਮਰੋੜ ਦੂਗੇ ਤੁਹਾਨੂੰ ਨਹੀਂ ਪਤਾ ਉਹ ਬੰਦਾ 4 ਸਾਲ ਤੱਕ ਕੈਬਨਿਟ ਮੰਤਰੀਆ ਤੇ ਤੁਸੀਂ ਮਾਤਰ 6 ਮਹੀਨੇ ਕੈਬਨਿਟ ਮੰਤਰੀ ਰਹੇ ਸੀ ਹਾਈ ਕੋਰਟ ਚਲੇ ਗਏ ਨੇ ਜਿਹੜਾ ਤੁਸੀਂ ਐਸ்சி ਕਮਿਸ਼ਨ ਨੇ ਇਹਨੂੰ ਸੰਗਿਆ ਲੈ ਉਹ ਨੂੰ ਲੈ ਕੇ ਹਾਈ ਕੋਰਟ ਚਲੇ ਗਏ ਨੇ ਕਿ ਮੈਂ ਆਪਣੇ ਪੇਸ਼ ਨਹੀਂ ਹੂੰਗਾ ਉਹਦਾ ਕੋਰਡ ਦੇਖੋ ਉਹ ਕੋਰਡ ਦਾ ਮਸਲਾ ਹੈ ਉਹ ਹਾਈ ਕੋਰਟ ਦੇਖੂਗੀ ਹਾਈ ਕੋਰਟ ਵਿਚਾਰੂਗੀ ਪਰ ਹਾਈ ਕੋਰਟ ਵੀ ਸੰਵਿਧਾਨ ਤੋਂ ਬਾਹਰ ਥੋੜੀ ਹੈ ਹਾਈ ਕੋਰਟ ਨੇ ਦੇਖਣਾ ਕਿ ਸੰਵਿਧਾਨ ਦੇ ਪੈਰਾਮੀਟਰ ਕੀ ਕਹਿੰਦੇ ਆ ਤੇ ਇੱਕ ਬੰਦੇ ਦੀ ਬਤਮੀ ਜ਼ੁਬਾਨ ਕੀ ਕਹਿੰਦੀ ਹੈ ਚਾਹੇ ਉਹ ਚਰਨਜੀਤ ਸਿੰਘ ਚੰਨੀ ਬਾਰੇ ਹੋਵੇ ਤੇ ਸਾਡੇ ਈਟੀਓ ਸਾਹਿਬ ਆਪਣੀ ਪਾਰਟੀ ਦਾ ਤੁਸੀਂ ਆਪਸ ਸੁਣਵੇੜੋ ਤੁਸੀਂ ਕਾਂਗਰ ਪਹਿਲੀ ਵਾਰੀ ਦੇਸ਼ ਦੇ ਇਤਿਹਾਸ ਚ ਉਹਨਾਂ ਨੇ ਇੱਕ ਦਲਿਤ ਮੁੱਖ ਮੰਤਰੀ ਦਿੱਤਾ ਤੇ ਉਹ ਦਲਿਤ ਮੁੱਖ ਮੰਤਰੀ ਨੂੰ ਆਪਾਂ ਸਾਰੇ ਨੇ ਵੀਡੀਓ ਦੇਖਿਆ ਗੁਹਾਰ ਦੇਣੀ ਪੈ ਰਹੀ ਆਪਣੀ ਪਾਰਟੀ ਚ ਕਿ ਸਾਨੂੰ ਇੱਕ ਬਣਦੀ ਥਾਂ ਦਿਓ ਇਹ ਹਾਲ ਦਲਤਾਂ ਦਾ ਕਾਂਗਰਸ ਪਾਰਟੀ ਚ ਹੈ ਤੇ ਤਾਂ ਹੀ ਉਹ ਦੂਜਿਆਂ ਵੱਲੇ ਸੁਨਿਗਰਨਾ ਦੇਖਦੇ ਆ ਸੋ ਇਹ ਜਿਹੜੀ ਸ਼ਰਮ ਨਾਲ ਗੱਲ ਹੈ ਅੱਜ ਅਸੀਂ ਬੈਂਡ ਲੈ ਕੇ ਆਏ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਰ ਤਹਿਸੀਲ ਦੇ ਉੱਤੇ ਜਿਹੜਾ ਬੈਂਡ ਵਜਾ ਕੇ ਦੱਸਿਆ ਜਾਊਗਾ ਕਿ ਇਹ ਸਾਰੇ ਭਰਾ ਮਿਹਨਤ ਕਰਕੇ ਕੀ ਪਤਾ ਇਹਨਾਂ ਚੋਂ ਕਿਸ ਦਾ ਪੁੱਤ ਕਲ ਮੰਤਰੀ ਬਣੇ ਤਾਂ ਤੁਸੀਂ ਇਸ ਨਹੀਂ ਗੱਲਾਂ ਦੇਖੂਗੇ ਸੋ ਸਾਡੀ ਗੱਲ ਹੈ ਇਹ ਸਰਕਾਰ ਇਹ ਪੰਜਾਬ ਇਹ ਦੇਸ਼ ਦੇ ਲੋਕਾਂ ਦਾ ਕਿਸੇ ਦੀ ਜਿਹੜੀ ਮਾੜੀ ਸੋਚ ਬਾਜਵਾ ਸਾਹਿਬ ਤੇ ਉਹਨਾਂ ਦੇ ਜਿਹੜੇ ਪੁਰਖੇ ਨੇ ਕਿਸ ਗੱਲ 'ਚ ਲਿਪਟ ਰਹੇ ਆ ਸਮਗਲਿੰਗ

ਆਇਆ ਦੇਖੋ ਭਾਈ ਜੀ ਕੀ ਨਾਮ ਹੈ ਤੁਹਾਡਾ ਆਏ ਬੈਂਡ ਵਾਜੇ ਲੈ ਕੇ ਆਏ ਹੋ ਕੀ ਵਜਾ ਜੀ ਵਜਾ ਸਾਰਾ ਪੰਜਾਬ ਜਾਣ ਪਾਇਆ ਕਿ ਜਿਹੜੇ ਨਿਵਾੜਾ ਸ਼ਾਹਜ਼ੂਰ ਜਿਹਨੇ ਸਾਰਾ ਚਾਹੀਦਾ ਬਹੁਤ ਰਫਰ ਵਾਲੇ ਪੰਜਾਬ ਦੇ ਆਜੂ ਬਣ ਕਰੀ ਚੁੱਕੇ ਜਾਂਦੇ ਕਿ ਉਹਨੂੰ ਵੀ ਘਰ ਦੇ ਜਿਹਨੇ

ਮਾਈਕ ਲੋ ਮੈਂ ਸਾਰੇ ਲੈਡੀਜ਼ ਮਾਈਕ ਫੜੀ ਕੀ ਹਾਲ ਹੈ ਰਜੀ ਠੀਕ ਹੋ ਇਹਨੂੰ ਪਕੜਨਾ ਪਏਗਾ ਹਾਂਜੀ ਉਹ ਲਗਾ ਲੈਨੇ ਆ ਉੱਧਰ ਹੋ ਬੋੜ ਲਗਾ ਲੈਨੇ ਆ ਮੈਂ ਫੜਨ ਲੇਗਾ ਸੱਚ ਫੜ ਲਾਇਆ ਹੱਥ ਜੀ ਫੜੇ ਨਾਲ ਲਾਲੋ ਮੜਿਆ ਮੜੇ ਮਾੜਦਾ ਮੜੇ ਨਾਲ ਲਾਲੋ ਹਾਂਜੀ ਮੈਂ ਮੱਜੇ ਦਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਨਿਕੋ ਹਰਚੇ ਦੇ ਵਿੱਚ ਕੀਤਾ ਜਾ ਰਿਹਾ ਹੈ ਕੀ ਕਾਰਨ ਕਾਰਨ ਜੀ ਸਾਰਿਆਂ ਨੂੰ ਪਤਾ ਹੈ ਛੋਟੀ ਮਾਨਸਿਕਤਾ ਦਾ ਦਿੱਤਾ ਪ੍ਰਤਾਪ ਬਾਜਵਾ ਜੀ ਤੇ ਰਾਜਾ ਵਿਡਿੰਗ ਜੀ ਨੇ ਸੋ ਉਹਨਾਂ ਤੋਂ ਹਜਮ ਨਹੀਂ ਹੋ ਰਿਹਾ ਕਿ ਇੰਨੇ ਛੋਟੇ ਘਰਾਂ ਦੇ ਬੱਚੇ ਇੰਨੇ ਛੋਟੇ ਘਰਾਂ ਦੇ ਰਹਿਣ ਵਾਲੇ ਇੱਡੇ ਵੱਡੇ ਵੱਡੇ ਉਹਦਿਆਂ ਤੇ ਕਿਵੇਂ ਪਹੁੰਚ ਗਏ ਸਾਡੇ ਈਟੀਓ ਸਾਹਿਬ ਦੀ ਤੁਸੀਂ ਜੇ ਸਟੋਰੀ ਸੁਣੋਗੇ ਤਾਂ ਤੁਸੀਂ ਖੁਦ इमोशनल ਹੋ ਜਾਓਗੇ ਉਹਨਾਂ ਦੀ ਸਟੋਰੀ ਸੁਣ ਕੇ ਕਿ ਉਹਨਾਂ ਨੇ ਕਿਵੇਂ ਸਰਵਾਈਵ ਕੀਤਾ ਤੇ ਕਿੱਦਾਂ ਉਹ ਇਸ ਪੋਜੀਸ਼ਨ ਤੇ ਪਹੁੰਚੇ ਤੇ ਉਹਨਾਂ ਨੂੰ ਇੱਕ ਬੈਂਡ ਵਾਜੇ ਵਜਾਉਣ ਵਾਲਾ ਕਹਿ ਕੇ ਉਹਨਾਂ ਨੇ ਆਪਣੀ ਛੋਟੀ ਮਾਨਸਿਕਤਾ ਦਾ ਸਬੂਤ ਦਿੱਤਾ ਜੋ ਕਾਂਗਰਸ ਹਰ ਵਾਰ ਕਰਦੀ ਆਈ ਹੈ ਉਹਨਾਂ ਨੂੰ ਇਹ ਲੱਗਦਾ ਕਿ ਇਹ ਵੱਡੇ ਘਰਾਣਿਆਂ ਦਾ ਹੀ ਕੰਮ ਸੀ ਇਹ ਕਿੱਥੋਂ ਅੱਗੇ ਆ ਗਏ ਅੱਜ ਸਾਡੇ ਨਾਲ ਖੜੇ ਹੋ ਗਏ ਸਾਡੀਆਂ ਜਗ੍ਹਾ ਤੇ ਬੈਠ ਗਏ ਸਾਡੀਆਂ ਕੁਰਸੀਆਂ ਲੈ ਲਿਆ ਇਹਨਾਂ ਨੇ ਸੋ ਉਹਨਾਂ ਨੇ ਅੱਜ ਦਰਸਾ ਦਿੱਤਾ ਕਿ ਇਹ ਜਾਤੀਵਾਦ ਦੀ ਜਿਹੜੀ ਪ੍ਰਥਾ ਹੈ ਕਾਂਗਰਸੀ ਚ ਹੱਲੇ ਵੀ ਚੱਲਦੀ ਹੈ ਪਹਿਲੇ ਉਹਨਾਂ ਨੇ ਆਪਣੇ ਹੀ ਕਿ ਆ ਮ रह ਚੁਕੇ ਚੰਨੀ ਜੀ ਤੇ ਇਹ ਜਿਹੜੀ ਇੱਕ ਕਸਿਆ ਸੀ ਦਰਵੀ ਘੋੜਿਆਂ ਵਾਲਾ ਤੰਜ ਉਹ ਅੱਜ ਸਾਡੀ ਪਾਰਟੀ ਦੇ ਉਦੇਦਾਰਾ ਤੇ ਵੀ ਕਸਤਾ ਸੋ ਘਟੀਆਂ ਮਾਨਸਿਕਤਾ ਦਾ ਪ੍ਰੂਫ ਦੇਤਾ ਉਹਨਾਂ ਨੇ ਅਸੀਂ ਸਾਰੇ ਡਟ ਕੇ ਆਪਣੀ ਪਾਰਟੀ ਦੇ ਨਾਲ ਖੜੇ ਆ ਆਪਣੀ ਪਾਰਟੀ ਦੇ ਉਦੇਦਾਰਾ ਨਾਲ ਖੜੇ ਆ ਪਾਰਟੀ ਤੋਂ ਹਟ ਕੇ ਅਸੀਂ ਸਮਾਜ ਦੇ ਇਸ ਜਾਤੀਵਾਦ ਦਾ ਜੋ ਇੱਕ ਕਾਂਗਰਸ ਪਾਰਟੀ ਹਮੇਸ਼ਾ ਪ੍ਰੂਫ ਦਿੰਦੀ ਹੈ ਉਹਦੇ ਨਾਲ ਖੜੇ ਆ ਸਾਡੇ ਤਾਂ ਗੁਰੂਆਂ ਨੇ ਕਿਹਾ ਕਿ ਸਾਡੇ ਧਰਮਾਂ ਦੇ ਵਿੱਚ ਸਾਡੇ ਸਾਰੇ ਧਰਮ ਇੱਕ ਬਰਾਬਰ ਨੇ ਉਹਨਾਂ ਨੇ ਤਾਂ ਸੰਵਿਧਾਨ ਦੇ ਬਾਬਾ ਰਾ ਭੀਮਰਾਵਾ ਵੇਦਕਰ ਜੀ ਦੇ ਸੰਵਿਧਾਨ ਨੂੰ ਵੀ ਠੁਕਾਇਆ ਤਾਂ ਉੱਥੇ ਵੀ ਉਹਨਾਂ ਨੇ ਕੱਟਿਆ ਮਾਇਨਿਕਤਾ ਆਪਣੀ ਪੇਸ਼ ਕਰਤੀ ਸੋ ਅੱਜ ਦਾ ਜਿਹੜਾ ਪ੍ਰੋਟੈਸਟ ਹੈ ਉਹ ਸਾਰੇ ਦਾ ਸਾਰਾ ਜਾਤੀਵਾਦ ਦੇ ਅਗੇਂਸਟ ਹੈ ਸਾਡੀ ਪਾਰਟੀ ਦੇ ਏਡੇ ਵੱਡੇ ਅਹੁਦੇਦਾਰ ਦੇ ਖਿਲਾਫ ਉਹਨਾਂ ਨੇ ਜਿਹੜਾ ਇੱਕ ਸ਼ਬਦਾਬਲੀ ਵਰਤੀ ਹੈ ਉਹਦੇ ਖਿਲਾਫ ਅਸੀਂ ਡਟ ਕੇ ਖੜੇ ਆ ਉਹਨਾਂ ਨੂੰ ਇਹ ਸਾਬਿਤ ਕਰਾਂਗੇ ਕਿ ਜਿਹੜੇ ਆਪਣੀ ਕਾਬਲੀਅਤ ਤੇ ਅੱਗੇ ਆਂਦੇ ਆ ਉਹਨਾਂ ਤੇ ਜਾਤੀਵਾਦ ਆਰੋਪ ਲਗਾਣਾ ਬਿਲਕੁਲ ਗਲਤ ਹੈ ਘਟੀਆ ਮਾਨਸਿਕਤਾ ਤੇ ਤਾਂ ਹੀ ਉਹ ਲੋਕ ਅੱਜ ਘਰ ਬੈਠੇ ਆ ਆਉਣ ਵਾਲੀ 2027 ਵਿੱਚ ਵੀ ਅਸੀਂ ਡਟ ਕੇ ਕਹਿ ਰਹੇ ਆ ਕਿ ਲੋਕਾਂ ਨੇ ਇਸੇ ਇਸੇ ਜਿਹੜੀ ਉਹਨਾਂ ਨੇ ਇੱਕ ਕਸਿਆ ਨਾ ਤੰਜ ਇਹਦੇ ਤੇ ਲੋਕੀ 2027 ਵਿੱਚ ਫੇਰ ਤੋਂ ਦੁਬਾਰਾ ਇਹ ਉਹਨਾਂ ਨੂੰ ਘਰ ਬਿਠਾਣਗੇ ਸੋ ਅੱਜ ਸਾਰੇ ਡਟ ਕੇ ਅਸੀਂ ਖੜੇ ਆ ਇਹਦੇ ਖਿਲਾਫ ਸਾਡੇ ਨਾਲ ਸਾਡੇ ਲੁਧਿਆਣਾ ਦੇ ਮੇਅਰ ਮੈਮ ਵੀ ਪਹੁੰਚ ਚੁੱਕੇ ਨੇ ਤੇ ਉਹ ਵੀ ਗੱਲ ਕਰ ਰਹੇ ਨੇ ਕਿ ਕਿਸ ਤਰ੍ਹਾਂ ਦੇ ਜਿਹੜੀ ਇੱਕ ਟੈਕਨੀਕ ਜਿਹੜੀ ਅਪਰਵਾਜ 5:00 ਵਜੇ ਦੇ ਬਾਰੇ ਡਾਇਰੈਕਟਰ ਸਿਚੁਏਸ਼ਨ ਦੀ ਉਹ ਦੇਖਦੇ ਆ। ਅ ਦੇਖੋ ਸਾਨੂੰ ਜਿਹੜੇ ਪੰਜਾਬ ਦੇ ਵਸਨੀਕ ਨੇ ਪੰਜਾਬੀਆਂ ਨੇ ਡਿਵੈਲਪਮੈਂਟ ਕਰਨ ਲਈ ਕੰਮ ਕਰਨ ਲਈ ਚੁਣ ਕੇ ਕੈਬਨਿਟਸ ਭੇਜਿਆ ਆ ਨਾ ਕਿ ਕਿਸੇ ਦੇ ਬਾਰੇ ਪਰਸਨਲੀ ਟਿੱਪਣੀਆਂ ਟਿੱਪਣੀਆਂ ਕਰਨ ਵਾਸਤੇ ਸੋ ਮੈਂ ਤਾਂ ਇਹ ਗੱਲ ਕਹਾਾਂਗੇ ਵੀ ਬਹੁਤ ਹੀ ਮਨ ਮੰਦ ਭਾਗੇ ਇਹ ਜਿਹੜੇ ਬਿਆਨ ਨੇ ਉਹ ਦੇ ਰਹੇ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਕ ਕੈਬਿਨੇਟ ਰੈਂਕ ਦੇ ਮਨਿਸਟਰ ਦੇ ਖਿਲਾਫ ਬੋਲਿਆ ਤੋਂ ਅਸੀਂ ਪੂਰੀ ਤਰ੍ਹਾਂ ਇਹਨਾਂ ਨੂੰ ਬਾਇਕਾਟ ਵੀ ਕਰਦੇ ਆਂ ਔਰ ਮੈਂ ਜ਼ਰੂਰ ਕਹਿਣਾ ਵੀ ਚਾਹਾਂਗੀ ਆਪਣੇ ਪੰਜਾਬ ਵਾਸੀਆਂ ਨੂੰ ਭੈਣਾਂ ਨੂੰ ਭਰਾਵਾਂ ਨੂੰ ਕਿ ਅਜਿਹੇ ਵਿਅਕਤੀ ਜਿਨ੍ਹਾਂ ਨੂੰ ਨਹੀਂ ਪਤਾ ਵੀ ਕਿਹਦੇ ਬਾਰੇ ਕੀ ਗੱਲ ਕਰਨੀ ਹੈ ਜੇ ਕੈਬਿਨੇਟ ਗਏ ਆ ਤਾਂ ਅਸੀਂ ਪੰਜਾਬ ਵਾਸੀਆਂ ਦੇ حق ਦੇ ਵਿੱਚ ਗੱਲ ਕਰੀਏ ਨਾ ਕਿ ਅਜਿਹਿਆਂ ਟਿੱਪਣੀਆਂ ਕਰੀਏ ਕਿ ਜਿਹੜੀਆਂ ਸਾਨੂੰ ਸੋਪਦੀਆਂ ਨਹੀਂ ਸੋ ਅਜਿਹੇ ਵਿਅਕਤੀ ਨੂੰ ਚੁਣਨ ਤੋਂ ਪਹਿਲਾਂ ਵੀ ਤੁਸੀਂ ਧਿਆਨ ਦਿਓ ਕੀ ਕਰਨਾ ਹੈ ਅਜਿਹੇ ਵਿਅਕਤੀ ਨੂੰ ਚੁਣ ਕੇ ਉਥੇ ਵਿਧਾਨ ਸਭਾ ਭੇਜ ਕੇ ਵੀ ਜਿਹਨੂੰ ਇਹ ਹੀ ਨਹੀਂ ਪਤਾ ਵੀ ਮੈਂ ਆਪਣੇ ਹਲਕੇ ਦੀ ਗੱਲ ਕਰਨੀ ਹੈ ਜਾਂ ਕੀ ਆਪਣੀ ਪੇਸ਼ਕਾਰੀ ਕਰਨੀ ਹੈ ਔਰ ਜੋ ਉਹਨਾਂ ਨੇ ਈਟੀਓ ਸਾਹਿਬ ਬਾਰੇ ਬੋਲਿਆ ਅਸੀਂ ਡਟ ਕੇ ਉਹਦਾ ਵਿਰੋਧ ਕਰਦੇ ਹਾਂ ਈਟੀਓ ਸਾਹਿਬ ਦੇ ਨਾਲ ਅਸੀਂ ਖੜੇ ਆਂ ਔਰ ਹਮੇਸ਼ਾ ਜੋ ਸੱਚ ਹੈ ਜੋ ਸਹੀ ਹੈ ਅਸੀਂ ਉਹਦੇ ਨਾਲ ਪੈਰਾ ਦੇਵਾਂਗੇ ਔਰ ਬਕਾਇਦਾ ਇਹ ਵੀ ਜ਼ਰੂਰ ਦੱਸਣਾ ਚਾਹਾਂਗੀ ਵੀ ਬਤੌਰ ਕੈਬਨਿਟ ਮੰਤਰੀ ਜੀ ਉਹ ਆਪਣਾ ਕੰਮ ਬਖੂਬੀ ਨਿਭਾ ਰਹੇ ਨੇ ਤਾਂ ਹੀ ਅੱਜ ਉਹ ਕੈਬਨਿਟ ਦੇ ਸ਼ਾਨ ਨੇ ਕੈਬਨਿਟ ਦੇ ਤਾਜ ਦੇ ਵਿੱਚ ਉਹ ਲੱਗੇ ਹੋਏ ਨੇ ਔਰ ਈਟੀਓ ਸਾਹਿਬ ਦਾ ਕੰਮ ਤੱਕ ਵੀ ਬਹੁਤ ਵਧੀਆ ਰਿਹਾ ਆ ਪਰ ਕਿਸੇ ਦੇ ਤੁਸੀਂ ਪਿਛੋਕੜ ਨੂੰ ਲੈ ਕੇ ਯਾਦ ਜੇ ਆਮ ਘਰਾਂ ਦੇ ਬੱਚੇ ਉਠ ਕੇ ਇਹ ਰਾਜਨੀਤੀ ਕੇ ਸੀਰੀਆ ਚੜ ਕੇ ਇੰਨੀ ਵਧੀਆ ਤਰੀਕੇ ਦੇ ਨਾਲ ਕੰਮ ਕਾਜ ਕਰ ਰਹੇ ਨੇ ਪਰ ਤੁਸੀਂ ਕੰਮ ਦੇ ਵਿੱਚ ਤਾਂ ਕੀ ਨੁਕਤਾ ਤਿੰਨੀ ਕੱਢਣੀ ਬਲਕਿ ਤੁਸੀਂ ਅਜਈਆਂ ਟਿੱਪਣੀਆਂ ਕਰ ਰਹੇ ਹੋ ਕਿ ਪਿਛੋਕੜ ਐਦਾ ਸੀ ਜਾਂ ਉਹਦਾ ਸੀ ਕੀ ਗੱਲ ਤੁਹਾਨੂੰ ਕਿਤੇ ਪੇਟੈਂਟ ਰਾਈਟ ਦਿੱਤਾ ਹੋਇਆ ਵੀ ਤੁਸੀਂ ਸਿਰਫ ਸੀਤਾ ਦੇ ਉੱਤੇ ਬੈਠ ਕੇ ਰਾਜਨੀਤੀ ਕਰ ਸਕਦੇ ਹੋ ਕਿਸੇ ਨੇ ਨਹੀਂ ਦਿੱਤਾ ਪਰਮਾਤਮਾ ਨੇ ਸਭ ਨੂੰ ਇਕੱਠੇ ਭੇਜਿਆ ਔਰ ਗੁਰੂ ਮਹਾਰਾਜ ਜੀ ਕਹਿੰਦੇ ਨੇ ਸੋਖਿਓ ਮੰਦਾ ਆਖੀਏ ਜਿੱਤ ਜੰਮੇ ਰਾਜਾਂ ਤੋ ਸਾਨੂੰ ਹੱਕ ਨਹੀਂ ਬੰਦਦਾ ਵੀ ਅਸੀਂ ਕਿਸੇ ਦੇ ਪਿਛੋਕੜ ਬਾਰੇ ਘਰ ਪਰਿਵਾਰ ਬਾਰੇ ਚਾਤ ਬਾਰੇ ਉੱਚ-ਨੀਚ ਬਾਰੇ ਕੋਈ ਅਜੀਹੀ ਗੱਲ ਪਬਲਿਕਲੀ ਕਰੀਏ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਬੱਚੇ ਆ ਉਹਨਾਂ ਦੁਆਰਾ ਦਿੱਤੇ ਹੋਏ ਸੰਵਿਧਾਨ ਦੇ ਉੱਤੇ ਅਸੀਂ ਚੱਲਣ ਦੀ ਆ ਅਸੀਂ ਦਾਅਵੇ ਕਰਦੇ ਆ ਕਿ ਅਸੀਂ ਡੈਮੋਕਰੈਟਿਕ ਕੰਟਰੀ ਦੇ ਵਿੱਚ ਆ ਔਰ ਇੱਕ ਡੈਮੋਕਰੈਟਿਕ ਕੰਟਰੀ ਦੇ ਵਿੱਚ ਉੱਚ-ਨੀਚ ਭੇਦਭਾਵ ਸਭ ਖਤਮ ਕੀਤੇ ਜਾਂਦੇ ਨੇ ਹਾਂ ਜੇਕਰ ਉਹਨਾਂ ਦੇ ਕੰਮ ਦੇ ਵਿੱਚ ਕੋਈ ਤੁਹਾਨੂੰ ਪੁਤਾਹੀ ਲੱਗਦੀ ਹੈ ਤੁਸੀਂ ਜ਼ਰੂਰ ਕਹੋ ਅਸੀਂ ਮਨਾ ਨਹੀਂ ਕਰਦੇ ਪਰ ਕੰਮ ਨੂੰ ਲੈ ਕੇ ਕਦੇ ਵੀ ਇਹਨਾਂ ਵੱਲੋਂ ਕੋਈ ਟਿੱਪਣੀ ਨਹੀਂ ਆਈ ਬਸ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਵੀ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਸਰਦਾਰ ਭਗਵਾਨ ਸਿੰਘ ਮਾਨ ਸਾਡੇ ਮੁੱਖ ਮੰਤਰੀ ਕੈਬਨਟ ਦੇ ਸਾਰੇ ਵਜ਼ੀਰ ਐਮ ਐਲ ਏ ਸਹਿਬਾਨ ਕੌਂਸਲਰ ਸਹਿਬਾਨ ਔਰ ਜਿੰਨੇ ਵੀ ਨੁਮਾਇੰਦੇ ਨੇ ਕਿਸ ਤਰੀਕੇ ਦੇ ਨਾਲ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੇ ਵਿੱਚ ਵਧੀਆ ਕੰਮ ਕਰ ਰਹੇ ਨੇ ਸੋ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੋ ਬਖਲਾਹੜ ਦੇ ਵਿੱਚ ਅਜਿਹੇ ਬਿਆਨ ਜਿਹੜੇ ਨੇ ਇਹ ਦੇ ਰਹੇ ਨੇ ਔਰ ਅਸੀਂ ਇਹਦੀ ਕੋਰ ਨਿੰਦਾ ਕਰਦੇ ਆਂ ਔਰ ਮੈਂ ਜ਼ਰੂਰ ਅਪੀਲ ਕਰਾਂਗੀ ਪੰਜਾਬ ਵਾਸੀਆਂ ਨੂੰ ਕਿ ਬਾਈਕਾਟ ਕਰੋ ਇਹ ਜਿਹੇ ਲੀਡਰਾਂ ਨਾਲ ਜਦੋਂ ਘਰਾਂ ਨੇ ਇਹਨਾਂ ਨੂੰ ਪੁੱਛਿਓ ਜਰਾ ਵੀ ਤੁਸੀਂ ਕੀ ਕਰਨਗੇ ਇਸ ਹੁਣ ਕ ਤੁਹਾਨੂੰ ਜੇ ਅਸੀਂ ਸੇਵਾ ਦਾ ਮੌਕਾ ਦਿੱਤਾ ਤੁਸੀਂ ਕਿਹੜੀ ਸੇਵਾ ਕਰ ਲਈ ਤੁਸੀਂ ਕਿਹੜਾ ਸਾਡਾ ਮੁੱਦਾ ਜਿਹੜਾ ਉਹ ਵਿਧਾਨ ਸਭਾ ਚ ਚੁੱਕਿਆ ਜਾਂ ਕਿਹੜੀਆਂ ਜਿਹੀ ਗੱਲ ਹੈ ਜਿਹੜੀ ਆਮ ਲੋਕਾਂ ਦੇ ਬਾਰੇ ਤੁਸੀਂ ਕੀਤੀ ਹੈ ਸੋ ਇੰਨਾ ਹੀ ਕਹਿੰਦੇ ਹੋਏ ਮੈਂ ਜ਼ਰੂਰ ਕਹਾਂਗੀ ਮੀਡੀਆ ਵਾਲੇ ਭਰਾਵਾਂ ਨੂੰ ਵੀ ਜ਼ਰੂਰ ਇਹ ਸੁਨੇਹਾ ਘਰ ਘਰ ਪਹੁੰਚੇ ਕਿ ਅਸੀਂ ਸਹੀ ਨੁਮਾਇੰਦੇ ਸਹੀ ਵਿਅਕਤੀ ਨੂੰ ਚੁਣ ਕੇ ਸਹੀ ਜਗ੍ਹਾ ਪਹੁੰਚਾਈਏ ਤਾਂ ਕਿ ਪੰਜਾਬ ਦਾ ਜਿਹੜਾ ਭਲਾ ਹੋ ਸਕੇ ਔਰ ਮੁਰਤੋਂ ਜਿਹੜਾ ਪੰਜਾਬ ਸਾਡਾ ਰੰਗਲਾ ਪੰਜਾਬ ਬਣ ਸਕੇ